ਅਸੀਂ ਖੜੇ ਹਾਂ ਜੀ ਲੁਧਿਆਣੇ ਜਲੰਧਰ ਬਾਈਪਾਸ, ਇੱਧਰ ਹੈਬੋਵਾਲਾ, ਚੂੜਪੌਰਾ, ਜੱਸੀਆਂ ਵਾ, ਇੱਧਰਲੇ ਪਾਸੇ ਜਲੰਧਰ ਬਾਈਪਾਸ ਚੌਂਕ ਆ ਗਿਆ, ਇੱਧਰਲੇ ਪਾਸੇ ਜਲੰਧਰ ਆ। ਇੱਥੇ ਅੱਜ ਇੱਕ ਤੁਹਾਨੂੰ ਮਰੀ ਹੋਈ ਇਨਸਾਨੀਅਤ ਦਾ ਇੱਕ ਜਿਉਂਦਾ ਜਾਗਦਾ ਸਬੂਤ ਦੇਵਾਂਗੇ। ਪਿਛਲੇ ਲੰਬੇ ਸਮੇਂ ਤੋਂ ਲੋਕ ਦੱਸਦੇ ਆ ਇੱਥੇ ਬੰਦਾ ਰਹਿ ਰਿਹਾ ਪਿਛਲੇ ਲੰਬੇ ਸਮੇਂ ਤੋਂ। ਤੁਹਾਨੂੰ ਤਾਂ ਇੱਥੇ ਥੱਲੇ ਨਾਲੇ ਦੇ ਵਿੱਚ ਉਤਰਨਾ ਪੈਣਾ ਤੁਹਾਨੂੰ। ਇਹ ਗੰਦੇ ਨਾਲੇ ਦੇ ਵਿੱਚ ਉਹ ਪਿਆ ਬੰਦਾ। ਲਾਈਟ ਕਿੱਥੇ ਆ? ਉਹ ਪਿਆ ਜੀ, ਦੇਖੋ ਬੰਦਾ। ਉਤਰਾ ਥੱਲੇ ਵਿਨੋਦ, ਦੇਖੋ ਜੀ, ਉਹ ਪਿਆ ਜੀ ਬੰਦਾ ਵਿਚਾਰਾ ਇੱਥੇ ਗੰਦੇ ਨਾਲੇ ਦੇ ਵਿੱਚ ਰਹਿੰਦਾ। ਆ ਲੈਟਰਿਨ ਪਈ ਆ। ਓਹੋ ਹੋ, ਕਿੰਨੀ ਗੰਦੀ ਸਮੈਲ ਆ। ਤੇ ਅੱਖਾਂ ਤੋਂ ਅੰਨਾ ਵਾ ਬੰਦਾ, ਦੀਂਦਾ ਨਹੀਂ ਉਹਨੂੰ, ਬਲਾਈਂਡ ਆ ਜੀ ਬੰਦਾ ਇਹ। ਇਹਨੇ ਆਪਣਾ ਰਮੇਸ਼ ਹੈ ਹੈ ਭਾਈ ਗੱਲ ਸੁਣ ਅੱਗੇ ਆਓ। ਹਰੀਸ਼, ਹਰੀਸ਼ ਉੱਪਰ ਸਿਰ ਵੱਜਿਆ ਤੇਰਾ, ਧਿਆਨ ਨਾਲ ਦੇਖੋ, ਜਮਾਂ ਦਿਖਦਾ ਨਹੀਂ। ਓਏ ਹੋਏ ਹੋਏ। अरे जहाँ इतनी गंदगी गंदगी में कहाँ रहते हो भाई?
ਨਹੀਂ, ਇੱਥੇ ਸੋਨਾ।
ਇੱਥੇ ਸੌਣਾ? ਕੀ ਨਾਂ ਤੇਰਾ?
ਹਰੀਸ਼।
ਹਰੀਸ਼। ਤੇਰੇ ਡੈਡੀ ਦਾ ਕੀ ਨਾਂ ਹੈ?
ਸੁਰਜੀਤ।
ਸਰਜੀਤ।
ਹਾਂਜੀ।
ਤੇਰਾ ਪਿੰਡ ਕਿਹੜਾ ਯਾਰ? ਮੈਂ ਹਿੰਦੀ ਬੋਲੀ ਜਾਂਦਾ, ਮੈਂ ਸੋਚੀ ਨਾ ਕਿਤੇ ਤੂੰ।
ਦਿੱਲੀ ਹੈ।
ਤੁਹਾਨੂੰ ਦਿਖਾ, ਇੱਧਰ ਦੇਖ ਕਿੰਨੀਆਂ ਉਂਗਲਾਂ।
ਇਹ ਦਿੱਤਾ।
ਬਿਲਕੁਲ ਨਹੀਂ ਦਿਖਦਾ, ਜਮੇ ਨਹੀਂ ਦੀਂਦਾ,
ਕੋਈ ਚੀਜ਼ ਹਿੱਲ ਰਹੀ ਨਹੀਂ।
ਜਮੇ ਨਹੀਂ ਦੀਂਦਾ ਭਾਈ। ਇੱਧਰ ਦੇਖ, ਇੱਕ ਮਾੜਾ ਮੋਟਾ।
ਮਾੜਾ ਮੋਟਾ।
ਅੱਛਾ, ਤੈਨੂੰ ਲਾਈਟ ਦਿੰਦੀ ਹੈ ਕਿ ਪਾਸੇ ਲਾਈਟ ਕਿੱਧਰ ਆ? ਲਾਈਟ ਹੁਣ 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 ਬਸ ਮਾੜੀ ਜੀ ਲਾਈਟ ਨਜ਼ਰ ਆਉਂਦੀ ਆ। ਆਹ ਹੱਥ ਦੇਖ, ਹੱਥ ਦੀਂਦਾ? ਹੱਥ ਦੀਂਦਾ? ਕਿੱਧਰ ਹੱਥ?
ਹੱਥ ਨਹੀਂ।
ਹੱਥ ਨਹੀਂ ਦੀਂਦਾ,
ਹੱਥ।
ਅੱਖਾਂ ਤੋਂ ਅੰਨਾ ਵਾ। ਨਾਮ ਕੀ ਆ? ਹਰੀਸ਼। ਹਰੀਸ਼ ਸਿੰਘ। ਕੀ ਨਾਂ?
ਹਰੀਸ਼ ਕੁਮਾਰ।
ਹਰੀਸ਼ ਕੁਮਾਰ। ਪਿਤਾ ਜੀ ਦਾ ਕੀ ਨਾਂ?
ਸੁਰਜੀਤ ਕੁਮਾਰ।
ਸਰਜੀਤ ਕੁਮਾਰ। ਕਿੱਥੋਂ ਦਾ ਰਹਿਣ ਵਾਲਾ ਤੂੰ?
ਦਿੱਲੀ ਦਾ।
ਦਿੱਲੀ ਦਾ। ਦਿੱਲੀ ਕਿਹੜੇ ਮਹੱਲੇ ਦਾ?
ਅਮਰਪੁਰੇ ਮਕਾਨ ਹੈ।
ਅਮਰਪੁਰੇ ਦਾ? ਨਹੀਂ, ਉੱਥੇ ਜਿਵੇਂ ਕੁੰਦਨਪੁਰੀ ਆ, ਤਿਲਕ ਨਗਰ ਆ, ਕਿੱਥੇ ਕਿਹੜੇ ਇਲਾਕੇ 'ਚ ਆ?
ਤਿੰਨ ਨੰਬਰ ਮੇਰੇ ਚਾਚੇ ਰਹਿੰਦੇ, ਤਿੰਨ ਨੰਬਰ ਡਿਵੀਜ਼ਨ।
ਤਿੰਨ ਨੰਬਰ ਡਿਵੀਜ਼ਨ ਚਾਚੇ ਰਹਿੰਦੇ ਤੇਰੇ ਇੱਥੇ ਲੁਧਿਆਣੇ?
ਰਾਜਕੁਮਾਰ ਜਵੈਲਰ।
ਹੈਂ?
ਰਾਜਕੁਮਾਰ ਜਵੈਲਰ।
ਰਾਜਕੁਮਾਰ ਜੁਐਲਰ, ਉਹ ਤੇਰਾ ਚਾਚਾ ਵਾ ਰਾਜਕੁਮਾਰ ਜੁਐਲਰ?
ਹਾਂਜੀ। ਹਾਂਜੀ।
ਚਾਚੇ ਦਾ ਕੀ ਨਾਂ ਤੇਰੇ ਦਾ ਪੂਰਾ? ਰਾਜਕੁਮਾਰ ਹੀ ਆ?
ਰਾਜਕੁਮਾਰ ਵਰਮਾ ਸੁਨਿਆਰ ਸੁਨਿਆਰ ਸੁਨਿਆਰ।
ਰਾਜਕੁਮਾਰ ਵਰਮਾ। ਅੱਛਾ, ਤੁਸੀਂ ਕਿੰਨੇ ਭੈਣ ਭਰਾ ਹੋ? ਕਿੰਨੇ ਭੈਣ ਭਰਾ?
ਭੈਣ ਦੋ।
ਹਾਂਜੀ, ਦੋ ਭੈਣ ਭਰਾ ਤੁਸੀਂ।
ਦੋ ਭੈਣ। ਹੋਰ।
ਹੁਣ ਜਿਹੜੇ ਬਾਈ ਨੇ ਵੀਡੀਓ ਭੇਜੀ ਆ, ਉਹਨਾਂ ਨੇ ਦੱਸਿਆ ਵੀ ਇਹ ਇੱਥੇ ਜੱਸੀਆਂ ਰੋਡ ਦੇ ਨੇੜੇ ਹਾਂ। ਤੇ ਫਿਰ ਅਸੀਂ ਅੱਜ ਸਾਡੇ ਟੀਮ ਦੇ ਮੈਂਬਰ ਦੀ ਡਿਊਟੀ ਲਾਈ, ਉਹਨੇ ਆ ਕੇ ਲੱਭਿਆ ਇਹਨੂੰ। ਦਿੱਲੀ ਦਾ ਰਹਿਣ ਵਾਲਾ ਨੌਜਵਾਨ ਆ ਜੀ। ਤੇ ਬਾਈ ਤੁਸੀਂ ਮੈਨੂੰ ਇਹ ਦੱਸੋ ਹਰੀਸ਼ ਜੀ, ਤੁਸੀਂ ਇੱਥੇ ਇੰਨੀ ਗੰਦਗੀ 'ਚ ਰਹਿੰਦੇ ਆ, ਅੰਦਰ ਹੀ ਲੈਟਰਿਨ ਦੇਖੋ ਕਿੰਨੀ ਗੰਦਗੀ, ਕਿੰਨੀ ਗੰਦੀ ਸਮੈਲ ਆ ਰਹੀ ਆ, ਤੁਹਾਡੇ ਕੱਪੜੇ ਦੇਖੋ ਕਿੰਨੇ ਗੰਦੇ ਆ, ਤੁਸੀਂ ਕਿਉਂ ਇੱਦਾਂ ਰਹਿ ਰਹੇ ਹੋ ਵੀਰੇ?
ਹਾਂਜੀ। ਨਹੀਂ, ਵੈਸੇ ਹੀ।
ਨਹੀਂ, ਤੁਸੀਂ ਸਾਫ਼ ਸੁਥਰੇ ਕੱਪੜੇ ਸੋਹਣੇ ਪਾ ਕੇ ਰਹੋ, ਅੱਖਾਂ ਦੀ ਨਿਗਾਹ ਤੁਹਾਡੀ ਬਣ ਸਕਦੀ, ਤੁਹਾਨੂੰ ਦਿਖਣ ਲੱਗ ਜਾਊਗਾ।
ਠੀਕ। ਠੀਕ।
ਤੇ ਤੁਸੀਂ ਵਧੀਆ ਸਾਫ਼ ਸੁਥਰੇ ਕੱਪੜੇ ਪਾਓ।
ਠੀਕ।
ਤੁਹਾਡਾ ਐਡਾ ਵਧੀਆ ਘਰ ਪਰਿਵਾਰ ਆ।
ਹਾਂਜੀ।
ਤੇਰੇ ਚਾਚੇ ਤੂੰ ਦੱਸਦਾ ਵਾਂ ਵੀ ਇੱਥੇ ਤਿੰਨ ਨੰਬਰ ਡਿਵੀਜ਼ਨ ਚ ਲੁਧਿਆਣੇ ਹੀ ਰਹਿੰਦੇ ਆ, ਤੇ ਉਹ ਜਵੈਲਰ ਦਾ ਕੰਮ ਕਰਦੇ ਆ।
Ludhiana. ਹਾਂਜੀ, ਜੁੜੇ।
ਠੀਕ ਆ। ਤੇ ਤੇਰੇ ਡੈਡੀ ਕੀ ਕਰਦੇ ਆ?
ਡੈਡੀ ਡੈਥ ਹੋ ਗਈ।
ਡੈਡੀ ਡੈਥ ਹੋ ਗਈ।
ਹਾਂਜੀ।
ਠੀਕ ਆ। ਤੇ ਭਰਾ ਤੇਰਾ
ਭਰਾ ਭਰਾ ਪਤਾ ਨਹੀਂ ਕਿੱਥੇ।
ਹੈ?
ਭਰਾ ਨਹੀਂ ਹੈਗਾ।
ਭਰਾ ਹੈ ਨਹੀਂ? ਭੈਣ
ਭੈਣਾਂ ਦੋ।
ਕਿੰਨੀਆਂ ਭੈਣਾਂ?
ਸ਼ਾਦੀ ਕਰਵਾਈ ਇੱਕ।
ਸ਼ਾਦੀ ਹੋਈ ਹੈ ਭੈਣਾਂ ਦੀ? ਕਿੰਨੀਆਂ ਭੈਣਾਂ ਵਾ?
ਇੱਕ ਦੀ।
ਇੱਕ ਭੈਣ ਆ ਕਿ ਦੋ ਆ ਤੇਰੀਆਂ?
ਦੋ।
ਦੋ ਭੈਣਾਂ ਕਿੱਥੇ ਵਿਆਹੀਆਂ ਹੋਈਆਂ?
ਇੱਕ ਦਿੱਲੀ ਗਈ।
ਇੱਕ ਦਿੱਲੀ ਵਿਆਹੀ ਆ, ਦੂਜੀ?
ਦੂਜੀ ਜਲੰਧਰ।
ਦੂਜੀ ਜਲੰਧਰ ਵਿਆਹੀ ਆ। ਤੇ ਤੂੰ ਕਿੱਥੇ ਵਿਆਹਿਆ ਸੀ?
ਮੈਂ ਇੱਥੇ ਹੀ।
ਕਿੱਥੇ ਜੀ?
ਸੀਤਾ ਕਲੋਨੀ।
ਸੀਤਾ ਕਲੋਨੀ।
ਹਾਂਜੀ।
ਕਿੰਨਾ ਪੜ੍ਹਿਆ ਤੂੰ ਹਰੀਸ਼?
ਚਾਰ ਕਲਾਸ।
ਹੈਂ?
ਅਨਪੜ੍ਹ ਹਾਂ।
ਅਨਪੜ੍ਹ ਆ। ਠੀਕ ਆ। ਤੇ ਉਹ ਜੰਮਿਆ ਕਿੱਥੇ ਸੀ ਹਰੀਸ਼ ਤੂੰ?
ਅਮਰਪੁਰ।
ਅਮਰਪੁਰਾ ਮੁਹੱਲਾ ਲੁਧਿਆਣੇ।
ਹਾਂਜੀ।
ਤੂੰ ਨਾਲੇ ਕਹੀ ਨਾ ਮੈਂ ਦਿੱਲੀ ਦਾ ਵਾਂ।
ਦਿੱਲੀ ਦਿੱਲੀ ਗਿਆ ਥਾ। ਦਿੱਲੀ ਦਿੱਲੀ ਕਾ ਕੰਮ
ਦੇਖੋ ਜੀ, ਹੱਥ ਦੇਖੋ ਬੰਦੇ ਦੇ ਕਿੰਨੇ ਗੰਦੇ ਆ ਜੀ। ਇਹਨਾਂ ਹੱਥਾਂ ਨਾਲ ਰੋਟੀ ਖਾਂਦਾ ਇਹ ਬੰਦਾ ਆ, ਇਹਨਾਂ ਹੱਥਾਂ ਦੇ ਨਾਲ ਰੋਟੀ ਖਾਂਦਾ, ਰੋਟੀ ਨਹੀਂ ਗੰਦ ਖਾਂਦਾ ਬਾਈ, ਗੰਦ। ਸਤਿ ਸ੍ਰੀ ਅਕਾਲ ਬਾਈ ਜੀ। ਸਤਿ ਸ੍ਰੀ ਅਕਾਲ ਬਾਈ। ਆ ਕੂੜੇ ਦੇ ਢੇਰ ਲੱਗੇ ਆ ਇੱਧਰਲੇ ਪਾਸੇ ਦੇਖੋ, ਆ ਸੜਕ ਦੇ ਪਾਰ ਆ ਕੂੜੇ ਦੇ ਢੇਰਾਂ ਦੇ ਵਿੱਚੋਂ ਕੂੜਾ ਕੱਢ ਕੱਢ ਕੇ ਖਾਂਦਾ। ਅੱਖਾਂ ਤੋਂ ਅੰਨਾ ਹਰੀਸ਼ ਕੁਮਾਰ ਵਰਮਾ, ਸਨ ਆਫ ਸਰਜੀਤ ਕੁਮਾਰ ਵਰਮਾ, ਸੁਨਿਆਰਾ ਪਰਿਵਾਰ ਆ। ਕਹਿੰਦਾ ਮੇਰਾ ਚਾਚਾ ਵੀ ਇੱਥੇ ਰਾਜਕੁਮਾਰ ਜਿਊਲਰ ਆ ਤਿੰਨ ਨੰਬਰ ਡਿਵੀਜ਼ਨ ਦੇ ਵਿੱਚ। ਕਿੱਥੇ ਤਿੰਨ ਨੰਬਰ ਡਿਵੀਜ਼ਨ 'ਚ ਕਿੱਥੇ ਕਾ ਦੁਕਾਨ ਆ?
ਨੇੜੇ ਕਿਹਦੇ ਨੇੜੇ?
ਆ ਮਤਲਬ ਸ਼ਿਕਾਰ ਸਿਨੇਮੇ ਕੋਲ, ਸ਼ਿੰਗਾਰ ਸਿਨੇਮੇ ਉਰੇ।
ਸ਼ਿੰਗਾਰ ਸਿਨੇਮੇ ਕੋਲੇ ਉਰੇ ਹੀ। ਤੇ ਅੱਖਾਂ ਤੋਂ ਅੰਨਾ ਵਾਂ ਬਾਈ, ਦਿਖਾਈ ਨਹੀਂ ਦਿੰਦਾ ਜਮਾਂ ਹੀ ਅੰਨਾ।
ਮੈਂ ਘਰੇ ਨਹੀਂ ਮੰਨਦਾ।
ਅੱਜ ਪਤਾ ਨਹੀਂ ਸਾਡੇ ਕਿਹੜੇ ਚੰਗੇ ਕਰਮ ਸੀ ਜਿਹੜੀ ਪ੍ਰਮਾਤਮਾ ਨੇ ਸਾਨੂੰ ਇੱਥੇ ਡਿਊਟੀ ਲਾ ਕੇ ਭੇਜਿਆ, ਇਸ ਬੰਦੇ ਦੀ ਸੇਵਾ ਬਖਸ਼ੀ ਆ। ਇੱਥੇ ਕਈ ਸਾਲਾਂ ਤੋਂ ਦੱਸਦੇ ਆ ਬੰਦੇ, ਪਿਛਲੇ ਸਾਲ ਤਾਂ ਕਿੰਨਾ ਟਾਈਮ ਹੋ ਗਿਆ ਇੱਥੇ ਰਹਿੰਦੇ ਤੈਨੂੰ ਹਰੀਸ਼?
ਹਾਂਜੀ, ਇੱਥੇ ਤਿੰਨ ਸਾਲ ਦੇ ਉੱਪਰ ਹੋ ਗਏ।
ਤਿੰਨ ਸਾਲ ਤੋਂ ਉੱਪਰ ਹੋ ਗਏ ਹਰੀਸ਼ ਕਹਿੰਦਾ ਮੈਨੂੰ ਇੱਥੇ ਰਹਿੰਦੇ ਨੂੰ।
ਬਾਕੀ ਮੈਂ ਬਸੰਤ ਫਾਟੇ ਕੰਮ, ਜਲੰਧਰ ਬਸੰਤ ਫਾਟੇ ਕੰਮ ਕਰਦਾ,
ਹੈ ਪਹਿਲਾਂ ਜਲੰਧਰ ਬਸੰਤ ਫੈਕਟਰੀ 'ਚ ਕੰਮ ਕਰਦਾ ਸੀ। ਕੀ ਕੰਮ ਕਰਦਾ ਸੀ ਉੱਥੇ?
ਹੈਲਪਰੀ।
ਹੈਲਪਰੀ। ਫਿਰ ਅੱਖਾਂ ਤੋਂ ਦਿਖਣੋਂ ਹਟ ਗਿਆ, ਇੱਥੇ ਆ ਕੇ ਦਿਖਣੋਂ ਹਟਿਆ, ਪਹਿਲਾਂ ਹੀ ਹਟ ਗਏ ਦਿਖਣੋਂ?
ਨਹੀਂ, ਇੱਥੇ ਆ ਗਿਆ ਟੀ।
ਇੱਥੇ ਆ ਕੇ ਹਟਿਆ, ਫਿਰ ਤੂੰ ਇੱਥੇ ਹੀ ਰਹਿਣ ਲੱਗ ਗਿਆ।
ਹਾਂਜੀ
ਤੇਰੇ ਇੰਨੇ ਇੰਨੇ ਕੱਪੜੇ ਪਾਏ ਹੋਏ ਸੀ, ਗਰਮੀਆਂ ਜਟਾਂ ਏਡੀਆਂ ਏਡੀਆਂ ਸੀ, ਜਿਹੜੀਆਂ ਪਿਛਲੀ ਵਾਰੀ ਸਾਨੂੰ ਵੀਡੀਓ ਭੇਜੀ ਆ ਕਿਸੇ ਨੇ।
ਹਾਂਜੀ ਹਾਂਜੀ,
ਪਰ ਸਾਡੇ ਬਾਈ ਮਾੜੇ ਕਰਮ ਸੀ, ਅਸੀਂ ਉਦੋਂ ਆ ਨਹੀਂ ਸਕੇ, ਸਾਨੂੰ ਉਦੋਂ ਪਤਾ ਨਹੀਂ ਲੱਗ ਸਕਿਆ ਬਾਈ, ਮਾਫੀ ਮੰਗਦੇ ਆ।
ਚਲ ਕੇ ਹਾਂਜੀ। ਕੋਈ
ਅੱਜ ਅਸੀਂ ਆਏ ਆ ਤੈਨੂੰ ਲੈਣ ਬਾਈ, ਭਰਾ ਤੂੰ ਸਾਡਾ, ਤੈਨੂੰ ਹੱਥ ਜੋੜ ਕੇ ਬੇਨਤੀ ਆ, ਦੋਨੇ ਹੱਥ ਜੋੜ ਕੇ ਆ ਦੇ ਤੇਰੇ ਪੈਰੀਂ ਹੱਥ ਲਾ ਕੇ ਤੇਰੀ ਸੇਵਾ ਕਰਨ ਵਾਸਤੇ ਆਏ ਆ।
ਨਹੀਂ ਹਾਲੇ, ਨਹੀਂ ਨਹੀਂ ਹਾਲੇ ਨਹੀਂ ਹਾਲੇ
ਬਾਈ ਨੇ ਨਹਾਉਣਾ ਧੋਣਾ, ਸੋਹਣੇ ਕੱਪੜੇ ਪਾਉਣੇ ਆ, ਹੋਰ ਕੁਝ ਨਹੀਂ ਕਰਨਾ ਸੀ।
ਨਹੀਂ ਹਾਲੇ ਇੱਥੇ ਠੀਕ, ਹਾਲੇ ਇੱਥੇ ਠੀਕ।
ਹੈਂ ਹਲੇ ਨਹੀਂ, ਇੱਥੇ ਇੰਨੀ ਗੰਦਗੀ 'ਚ ਨਹੀਂ ਰਹਿਣਾ।
ਨਹੀਂ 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 ਰਹਿ- ਨਹੀਂ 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 ਨਹੀਂ, ਠੀਕ ਆ ਮੈਂ।
ਨਾ ਨਾ ਹਰੀਸ਼ ਬਾਈ, ਐ ਨਹੀਂ, ਨਾ ਨਾ ਹਰੀਸ਼ ਬਾਈ, ਥੱਲੇ ਨਹੀਂ ਵੜਨਾ ਹੁਣ, ਰੁਕ ਜਾ ਇੱਕ ਮਿੰਟ, ਖੜ ਕੇ ਗੱਲ ਕਰ, ਫਿਰ ਖੜ ਕੇ ਗੱਲ ਕਰ, ਕੋਈ ਨਾ, ਖੜ ਕੇ ਗੱਲ ਕਰ। ਦੇਖ ਮੇਰਾ ਭਰਾ ਵਾਂ ਤੂੰ, ਖੜ ਕੇ ਗੱਲ ਕਰ ਸਾਡੇ ਨਾਲ, ਕੋਈ ਗੱਲ ਨਹੀਂ।
ਹਾਂ, ਉੱਥੇ ਫਗਵਾੜੇ ਜਾਣਾ, ਫਗਵਾੜੇ ਜਾਣਾ,
ਤੂੰ ਨਹੀਂ ਜਾਣਾ ਨਾਲ ਸਾਡੇ, ਨਾ ਜਾਈ ਕੋਈ ਨਾ। ਫਗਵਾੜੇ ਜਾਣਾ ਕਿੱਥੇ?
ਫਗਵਾੜੇ ਉਹ ਸਰਦਾਰ ਜੀ ਉਹਨਾਂ ਨੇ ਖਰਾਬ ਕੀ ਫਗਵਾੜੇ।
ਹੈਂ ਹਾਂ, ਫਗਵਾੜੇ ਕਿੱਥੇ?
ਪਹਿ ਪਹਿਲਾਂ ਵੀ ਬਚਪਨ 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 ਟਾਈਮ ਹੋਈ ਸੀ।
ਫਗਵਾੜੇ ਫਗਵਾੜੇ ਕੌਣ ਰਹਿੰਦਾ?
ਹਾਂਜੀ, ਪਤਾ ਨਹੀਂ ਅਸ਼ਰਫ ਅਲੀ ਹੈ,
ਅਰਸ਼ਫ ਅਲੀ। ਉਹ ਕੌਣ ਅਰਸ਼ਫ ਅਲੀ?
ਅਸ਼ਰਫ ਅਲੀ, ਅਸ਼ਰਫ ਅਲੀ ਮੁੱਲਾ ਕੋਈ ਮੁੱਲਾ।
ਹੈਂ ਉਹ ਕੌਣ, ਕੀ ਲੱਗਦਾ ਤੇਰਾ? ਹੈਂ ਉਹ ਤਾਂ ਫਿਲਮਾਂ 'ਚ ਸੀਗਾ, ਉਹ ਫਿਲਮਾਂ ਵਾਲੇ ਦੀ ਗੱਲ ਕਰਦਾ।
ਨਹੀਂ, ਫਿਲਮਾਂ ਵਾਲੀ ਨਹੀਂ ਆ, ਜਗਨ ਹਲਵਾਈ ਦਾ ਲੜਕਾ।
ਹਾਂ, ਜਗਨ ਹਲਵਾਈ ਦਾ ਲੜਕਾ, ਠੀਕ ਆ।
ਹਾਂ,
ਜਗਨਾ ਹਲਵਾਈ ਕਿੱਥੋਂ ਦਾ ਵਾ?
ਕਹਿੰਦਾ
ਜਗਨਾ ਹਲਵਾਈ ਕਿੱਥੋਂ ਦਾ ਵਾ?
ਜਗਨ ਹਲਵਾਈ ਇੱਥੇ ਦਾ,
ਕਿੱਥੋਂ ਦਾ?
ਅਮਰਪੁਰੇ ਦਾ।
ਅਮਰਪੁਰੇ ਦਾ। ਫਿਰ ਆਪਣੀ ਤਾਂ ਯਾਰ ਅਮਰਪੁਰੇ ਮੈਂ ਜਾਣਦਾ ਹੈਪੀ ਉਹਨਾਂ ਨੂੰ, ਸਾਰਿਆਂ ਨੂੰ ਜਾਣਦਾ, ਭਰਾ ਵਾ ਆਪਣੇ ਉਹ ਸਾਰੇ।
ਚਰਨ ਦੋ, ਮੈਂ ਪ੍ਰੈਸ਼ਨ ਮੰਗੀ ਪੁਲਿਸ ਵਾਲੋਂ ਵੀ।
ਮੰਗੀ ਆ ਤੂੰ ਪੁਲਿਸ ਵਾਲਿਆਂ ਤੋਂ ਕਿਹੜਾ ਪ੍ਰੋਟੈਕਸ਼ਨ ਮੰਗੀ ਆ ਤੂੰ?
ਹਾਂਜੀ, ਮੈਂ ਕੋਰਟ ਕੇਸ ਕੀ ਗਿਆ।
ਕੋਰਟ ਕੇਸ ਕੀਤਾ ਕਿਹਦੇ ਤੇ?
ਹਾਂਜੀ, ਜਨਾਨੀ ਦਾ।
ਆਪਦੀ ਘਰ ਵਾਲੀ ਤੇ?
ਹਾਂਜੀ, ਟੱਟੀ ਗੱਲ,
ਕਾਹ ਤੋਂ? ਖੜਦੇ ਖੜਦੇ ਵਿੱਚ ਨਹੀਂ ਜਾਣਾ, ਉਹ ਵਿੱਚ ਨਹੀਂ ਜਾਣਾ, ਉਹ ਵਿੱਚ ਨਹੀਂ ਜਾਣਾ, ਉਹ ਫਗਵਾੜੇ ਚੱਲਾਂਗੇ, ਵਿੱਚ ਨਹੀਂ ਜਾਣਾ, ਵਿੱਚ ਨਹੀਂ ਜਾਣਾ, ਕੋਈ ਨਾ ਰੋਕ ਕੇ ਜਾਈ।
ਟੱਟੀ ਗੱਲ ਦੋ, ਉਹ ਟੱਟੀ ਗੱਲ ਦੋ, ਉਹ ਟੱਟੀ ਗੱਲ, ਉਹ ਟੱਟੀ ਗੱਲ ਅੱਛਾ।
ਆ ਬਾਈ ਪਾਓ ਹੱਥ, ਬਾਈ ਨੂੰ ਬਾਹਰ ਕਢਾਓ। ਚਲ ਮਾਰ ਛਾਲ, ਬੋਲੇ ਸੋ ਨਿਹਾਲ। ਖੜਦੇ ਖੜਦੇ ਖੜਦੇ।
ਬਹਿ ਜਾ, ਬਹਿ ਜਾ, ਬਹਿ ਜਾ, ਕੋਈ ਨਹੀਂ, ਕੋਈ ਨਹੀਂ।
ਹਰੀਸ਼ ਘਬਰਾ ਨਾ, ਅਸੀਂ ਤੇਰੇ ਭਰਾ ਵਾਂ ਵੀਰੇ। ਹਰੀਸ਼ ਤੇਰੇ ਭਰਾ ਵਾਂ ਵੀਰੇ, ਤੇਰੇ ਭਲੇ ਵਾਸਤੇ ਆਏ ਆ। ਘਬਰਾ ਨਾ ਵੀਰੇ, ਘਬਰਾ ਨਾ ਮੇਰਾ ਬਾਈ, ਘਬਰਾ ਨਾ। ਪਾਣੀ ਪਿਲਾਇਓ ਹਰੀਸ਼ ਨੂੰ। ਤੇਰੀ ਮਦਦ ਵਾਸਤੇ ਆਏ ਆ ਹਰੀਸ਼, ਘਬਰਾਉਣਾ ਨਹੀਂ ਬਾਈ।
ਨਹੀਂ, ਦਵਾ ਦਵਾ- ਦਵਾਈ ਨਹੀਂ।
ਤੈਨੂੰ ਦਿਖਣ ਲੱਗ, ਇਧਰ ਝਾਕ ਮਾੜਾ ਜਾ। ਚਿੱਟਾ ਮੋਤੀਆ ਉਤਰਿਆ ਹੋਇਆ ਦੋਨੇ ਅੱਖਾਂ 'ਚ।
ਨਹੀਂ, ਮੋਤੀਆਂ ਨੂੰ।
ਚਿੱਟਾ ਮੋਤੀਆ ਵੀਰੇ, ਆਹ ਚਿੱਟੇ ਰੰਗ ਦੇ ਨਿਸ਼ਾਨ ਦਿਖੀ ਜਾਂਦੇ ਏਡੇ ਏਡੇ ਵਿੱਚ। ਚਿੱਟਾ ਮੋਤੀਆ, ਇਹਦਾ ਆਪਰੇਸ਼ਨ ਹੋ ਜਾਣਾ, ਤੈਨੂੰ ਦਿਖਣ ਲੱਗ ਜਾਣਾ ਹਰੀਸ਼। ਤੇਰੀ ਦੋਨਾਂ ਅੱਖਾਂ ਦੀ ਰੋਸ਼ਨੀ ਆ ਜਾਣੀ ਹੈ ਵਾਪਸ, ਠੀਕ ਆ?
ਦੋ ਨੰਬਰ ਥਾਣੇ ਚੋਂ ਮੰਗਾਈ ਪੁਲਿਸ।
ਦੋ ਨੰਬਰ ਤੋਂ ਕੋਈ ਨਾ, ਆਪਾਂ ਬੁਲਾ ਲੈਂਦੇ ਆ। ਆਹ ਲੈ ਪਾਣੀ ਪੀ ਪਹਿਲਾਂ ਤਾਂ। ਆਵੇ ਮੂਹਰੇ ਬੋਤਲ ਆ, ਮੂੰਹ 'ਚ ਕੀ ਭਰੀ ਫਿਰਦਾ ਗੰਦ? ਸਿੱਟ ਇਹਨੂੰ, ਸਿੱਟ ਦੇ।
ਕਹਿੰਦਾ ਵੀ ਬਾਊ ਜੀ ਚੱਕ ਚੱਕ ਲਾਂਦਾ ਜੀ।
ਥੱਲਿਓਂ ਚੱਕੀਆਂ ਹੋਣੀਆਂ ਨੇ, ਮੁੱਲ ਕਿੱਥੋਂ ਲਿਆਉਣੀਆਂ? ਥੱਲੇ ਦੀ ਖੁੱਡ ਜੀ ਚ ਜਾ ਕੇ ਸਤਨਾਮ ਦੇਖ ਕੇ ਆ ਤਾਂ।
ਆਵਾਂ ਭਾਜੀ।
ਮੇਰੇ ਕੋਲ ਥੋੜੀ ਲਾਈਟ, ਮੈਂ ਉਹਦੀ ਵਾਪਸ ਦੇਤੀ ਸੀ ਲਾਈਟ। ਉਹ ਧੀਰੂ ਲਾਈਟ ਕਿੱਥੇ ਲੈ ਗਿਆ ਲਾਈਟ? ਆ ਰੇ। ਧੰਨਵਾਦ ਬਾਈ, ਸ਼ੁਕਰ। ਧੰਨਵਾਦ ਬਾਈ, ਸ਼ੁਕਰ। ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਮੈਂ ਫਿਰਾਂ ਗੁਨਾਹੀ ਭਰਿਆ, ਲੋਕ ਕਹਿਣ ਦਰਵੇਸ਼। ਅਸੀਂ ਤਾਂ ਆਪ ਭਾਈ ਗੁਨਾਹਾਂ ਦੇ ਭਰੇ ਆ, ਲੋਕ ਸਾਨੂੰ ਕਹੀ ਜਾਂਦੇ ਅਸੀਂ ਬਹੁਤ ਸੋਹਣੀ ਸੇਵਾ ਕਰਦੇ ਆ, ਪਰ ਆਹ ਬੰਦੇ ਦੀ ਹਾਲਤ ਦੇਖੋ ਕੀ ਆ ਯਾਰ, ਕੀ ਆ ਲੋਕੋ, ਕਿਵੇਂ ਦੁਨੀਆ ਨਿਕਲ ਰਹੀ ਆ, ਕਿਵੇਂ ਲੋਕਾਂ ਦੀ ਦੌੜ ਲੱਗੀ ਹੋਈ ਆ ਬਾਈ। ਕੋਈ ਕਿੱਧਰ ਨੂੰ ਜਾ ਰਿਹਾ, ਕੋਈ ਕਿੱਧਰ ਨੂੰ ਜਾ ਰਿਹਾ ਬਾਈ। ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਕੋਈ ਫਰਕ ਨਹੀਂ ਬਾਈ ਕਿਸੇ ਨੂੰ ਇੱਥੇ। ਕੋਈ ਦੁਨੀਆ ਮਤਲਬ ਦੀ ਕੋਈ ਨਹੀਂ ਕਿਸੇ ਦਾ ਬੇਲੀ ਭਾਈ। ਜਿੰਨੀਆਂ ਕਹਾਵਤਾਂ ਬਣੀਆਂ ਅੱਜ ਸੱਚ ਆ ਜਮਾ। ਤੁਸੀਂ ਦੇਖੋ ਦੁਨੀਆ ਕਿਵੇਂ ਨਿਕਲਦੀ ਆ। ਸਾਹਮਣੇ ਮੈਕਡੋਨਲ ਆ, ਐਡੀ ਵੱਡੀ ਮਲਟੀਨੈਸ਼ਨਲ ਕੰਪਨੀ ਆ, ਲੋਕ ਇੱਥੇ ਰੁਕਦੇ ਆ। ਇੱਧਰ ਨੂੰ ਬਾਜ਼ਾਰ ਆ, ਪਿੱਛੇ ਆ ਸਾਰੇ ਲੋਕ ਵਸਦੇ ਆ ਇੱਥੇ। ਤੇ ਇਹ ਬੰਦਾ ਤਿੰਨ ਸਾਲਾਂ ਤੋਂ ਆਪ ਦੱਸਦਾ ਮੂੰਹ ਨਾਲ, ਅੱਖਾਂ ਤੋਂ ਅੰਨਾ ਹੋ ਚੁੱਕਿਆ, ਇੰਨੀ ਗੰਦਗੀ 'ਚ ਰਹਿ ਰਿਹਾ, ਇੰਨੀ ਗੰਦਗੀ ਖਾ ਰਿਹਾ।
ਬਿਆਨ ਨਹੀਂ ਕੀਤੀ ਜਾ ਸਕਦੀ ਉਸ ਗੰਦਗੀ ਦੇ ਵਿੱਚ ਰਹਿ ਕੇ ਕਿਵੇਂ ਉਹ ਗੁਜ਼ਾਰਾ ਕਰਦਾ ਆ। ਸਾਡੇ ਮੁੰਡੇ ਅੰਦਰੋਂ ਨਿਕਲੇ ਆ, ਅੰਦਰ ਖੜਨਾ ਵੀ ਔਖਾ, ਉੱਥੇ ਹੀ ਲੈਟਰਿਨ ਕਰੀ ਜਾਂਦਾ, ਢੇਰ ਲੱਗੇ ਪਏ ਆ, ਉੱਥੇ ਹੀ ਗੰਦਗੀ 'ਚ ਪਿਆ ਵਾ। ਇਹੀ ਇਹਦਾ ਸਰਦੀਆਂ 'ਚ, ਇਹੀ ਇਹਦਾ ਗਰਮੀਆਂ 'ਚ, ਇਹੀ ਇਹਦਾ ਘਰ ਆ ਭਾਈ, ਇਹੀ ਇਹਦੀ ਕੋਠੀ ਆ ਬਾਈ, ਇਹੀ ਇਹਦਾ ਮਹਿਲ ਮਨਾਰਾ ਵਾ ਬਾਈ। ਫੁੱਟਪਾਥ, ਗੰਦਾ ਨਾਲਾ। ਬਾਈ ਮਾੜਾ ਸਾਈਡ ਹੋ ਜਾਓ ਪਲੀਜ਼। ਆਹ ਦੇਖੋ, ਆਹ ਇਹਦੇ ਬਿਸਤਰੇ ਪਏ ਆ, ਆਹ ਇਹਦੇ ਸਿਰਹਾਣੇ, ਇਹਦੇ ਬੈਗ, ਇਹਦੀਆਂ ਜੈਕਟਾਂ, ਇਹਦੀਆਂ ਚਾਦਰਾਂ, ਇਹਦੀਆਂ ਰਜਾਈਆਂ ਪਿਆ ਸਭ ਕੁਝ। ਕਿਉਂਕਿ ਕੁਝ ਆਸ-ਪਾਸ ਦੇ ਲੋਕ ਵੀ ਆ ਜਿਹੜੇ ਕੋਈ ਇਹਨੂੰ ਆ ਰਜਾਈ ਗਦੈਲਾ ਦੇ ਜਾਂਦੇ ਹੋਣੇ ਆ। ਕੋਈ ਲੋਕ ਵੀ ਆ ਇੱਥੇ ਜਿਹੜੇ ਕੋਈ ਇਹਨੂੰ ਰੋਟੀ ਵੀ ਦੇ ਜਾਂਦਾ। ਉਹ ਜਿਉਂਦਾ ਤਾਂ ਤਾਂ ਹੀ ਬੈਠਾ ਜੇ ਕੁਝ ਖਾਂਦਾ ਸੀਗਾ। ਪਰ ਭਰਾਵੋ,
आई पैसवा धैले धैले
माता जी जानते हो आप इसको?
भैया, हम ही लोग तो खाना पानी इसको दे पानी खाना दोनों टाइम है।
अरे धन्यवाद मैया, धन्यवाद। इसको इधर ही रहता है जी।
हाँ, मेरा आवाल अपना हिस्सा ओ कूड़ा भी नहीं ले भैया।
तुम कहाँ रहती हो माई? अच्छा, तुम वो कूड़ा बीनती हो, कबाड़ बीनती हो।
हाँ हाँ,
तो माई कितने टाइम से इधर है?
ये तो तीन चार साल हो ही गया।
इधर ही रहता है?
नहीं, उधर रहता था, इधर
कहाँ पे? इसी के अंदर?
नहीं, ऊपर में रहता था।
ऊपर रहता था, अभी इसके नीचे सोता है।
हाँ, तो अब वो अब आँखी से लौटबे नहीं करे।
आंखें चला गया, दिखाई बिल्कुल नहीं देता।
हाँ, तो एक रोज मैं इसी बुलावत है, वैसन तो चले जा, कहने पागल रोटी ले जा,
हम्म
तो वैसे मुड़िया हिलाई से कहली कि का बात है, तबीयत उसका खराब है, का बात है, पैसा रख।
हम्म पहले तो इसके बड़े बड़े बाल थे।
आ, हमें मेरा लड़का ला के छिलाई के,
अब अच्छा, उसी ने काटे बाल,
नहीं नाई बुलाए के, हाँ हाँ कटवा छिलाई दिया गई।
नाई बुला के कटवा दिए। अब पहले तो बहुत बड़ी बड़ी जटाएं थी इसकी।
ए खूब दाढ़ी बढ़िया रहा,
हाँ, इतनी बड़ी बड़ी दाढ़ी था।
बाल महा महा रहा है, वैसे लुटबियाई गई रहा।
हाँ,
तो लड़का लाया तो पानी वानी लेके कुल धोए धाई दिए रहा मेरा लड़का।
तीन साल से इधर ही रुक रहता है जी, इधर ही फुटपाथ पे सोता है।
तीन चार साल हो गए। हाँ, तो ऐसा रहता, आँखी से लौकता था, चाहे जहाँ जा खाना वाना खाए आता था।
अब दिखाई नहीं देता, अब नहीं जाता।
अब देखा तब से नहीं जाता,
दिखाई देना कब से बंद हुआ इसको?
हो गया तीन चार महीना।
अब दिखता नहीं है बिल्कुल भी। ਚੇਂਜ ਕਰਾਏ ਆ, ਰੋਟੀ ਦੇ ਕੇ ਜਾਂਦੀ ਆ ਅੰਦਰ ਪਈ ਨੂੰ। ਹੁਣ ਵੀ ਵੀਹ ਰੁਪਏ ਸਾਡੇ ਸਾਹਮਣੇ ਅੱਖਾਂ ਦੇ ਕਬਾੜ ਚੁੱਕ ਕੇ, ਕੂੜਾ ਚੁੱਕ ਕੇ ਰੋਟੀ ਖਾਂਦੀ ਆ ਜਗਰਾਉਤੀ ਦੇਵੀ, ਫਿਰ ਵੀ ਉਹਨੂੰ ਦਾਨ ਕਰਕੇ ਚੱਲੀ ਆ।
ले ले ले।
ਜੇ ਲੈ ਲੈ, ਜੇ ਲੈ ਲੈ।
दस बीस रुपये चला जाता
ਦਿਖਾਈ ਨਹੀਂ ਦਿੰਦਾ ਵਿਚਾਰੇ ਨੂੰ, ਦਿਖਦਾ ਹੀ ਨਹੀਂ ਕੁਛ। ਹਰੀਸ਼, ਪਾਣੀ ਦੀ ਬੋਤਲ ਕਿੱਥੇ ਪਈ ਆ?
तो स्वेटर निकाल दे, कपड़ा नहीं बा।
ਇੱਕੋ ਹੀ ਗੱਲ ਅਸੀਂ ਬਾਰ-ਬਾਰ, ਕਿਉਂਕਿ ਜਜ਼ਬਾਤੀ ਬੰਦੇ ਆ, ਜਜ਼ਬਾਤ ਆ ਜਿਹੜੇ ਸਾਡੇ ਰੁਕਦੇ ਨਹੀਂ ਜਦੋਂ ਐਦਾਂ ਦੇ ਹਾਲਾਤ ਦੇਖਦੇ ਆ ਬਾਈ। ਧੰਨਵਾਦ ਆ ਬਾਈਆਂ ਦਾ ਜਿਨ੍ਹਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ। ਕੀ ਨਾਮ ਬਾਈ ਜੀ ਦਾ? ਰਾਜਵੀਰ। ਤੂੰ ਭੇਜੀ ਸੀ ਵੀਰੇ ਵੀਡੀਓ? ਉਹ ਧੰਨਵਾਦ ਯਾਰ ਰਾਜਵੀਰ ਤੇਰਾ, ਸ਼ੁਕਰੀਆ ਯਾਰ, ਸ਼ਾਬਾਸ਼ ਯਾਰ, ਸ਼ਾਬਾਸ਼।
ਮੈਂ ਕਿਹਾ ਦੱਸੋ ਵੀ ਕਰਨੀ ਆ ਫਿਰ।
ਆ ਦੇਖੋ, ਆ ਬੱਚੇ ਨੇ ਵੀਡੀਓ ਬਣਾ ਕੇ ਭੇਜੀ ਸਾਨੂੰ, ਇਹਨੇ ਦੱਸਿਆ ਤੇ ਆ ਦੁਨੀਆ ਨਿੰਗੀ ਜਾਂਦੀ ਹੈ ਕੋਲ ਦੀ, ਕੋਈ ਫਰਕ ਨਹੀਂ ਕਿਸੇ ਨੂੰ ਭਾਈ। ਤੇ ਅੱਜ ਬਸ ਅਰਦਾਸ ਕਰ ਦਿਓ ਇਹਦੀਆਂ ਗਰੀਬ ਦੀਆਂ ਅੱਖਾਂ ਦੀ ਰੋਸ਼ਨੀ ਵਾਪਸ ਆ ਜਾਵੇ, ਇਹਨੂੰ ਦਿਖਣ ਲੱਗ ਜਾਵੇ ਬਸ ਵਿਚਾਰੇ ਨੂੰ, ਇਹਨੂੰ ਇੰਨੇ ਕੁ ਜੋਗਾ ਹੋ ਜਾਵੇ ਇਹ ਵੀ ਇਹ ਆਪਣੀਆਂ ਅੱਖਾਂ ਨਾਲ ਇਸ ਰੰਗਲੀ ਦੁਨੀਆ ਨੂੰ ਦੇਖ ਸਕੇ ਬਸ। ਚੱਲ ਹਰੀਸ਼ ਭਾਈ ਖੜਾ ਹੋ, ਚਲੀਏ ਨੀਚੇ, ਚਲੋ ਨੀਚੇ ਚਲਤੇ ਹੈਂ, ਚਲੋ ਭਾਈ। ਦਿਖਦਾ ਨਹੀਂ ਹੈਨਾ, ਕੁਛ ਨਜ਼ਰ ਨਹੀਂ ਆਉਂਦਾ ਵਿਚਾਰੇ ਨੂੰ, ਹੱਥ ਫੜ ਫੜ ਕੇ ਐਦਾਂ ਹੱਥ ਆਰ ਇੱਧਰ ਨਿਕਲਣਾ ਹਰੀਸ਼, ਅੱਗੇ ਅੱਗੇ ਨਿਕਲੋ। ਹਾਂ ਦੇਖੋ ਦੇਖੋ ਕਿਵੇਂ ਹਰੀਸ਼, ਇੱਧਰ ਬੇਟਾ, ਇੱਧਰ ਇੱਧਰ ਇੱਧਰ। ਹਾਂ ਇੱਥੇ ਹਰੀਸ਼ ਰੁਕ ਜਾ ਇੱਦਾਂ, ਹਾਂ ਇੱਦਾਂ ਰੁਕ ਜਾ। ਚਲੋ ਚੱਕੋ, ਬੋਲੇ ਸੋ ਨਿਹਾਲ। ਅੱਜ ਪਤਾ ਨਹੀਂ ਕਿੰਨੇ ਟਾਈਮ ਬਾਅਦ ਹਰੀਸ਼ ਇਦਾਂ ਗੱਡੀ 'ਚ ਬੈਠਿਆ ਹੋਊ ਕਿਸੇ 'ਚ, ਨਹੀਂ ਤਾਂ ਆਹ ਫੁੱਟਪਾਥ ਹੀ ਇਹਦੀ ਜ਼ਿੰਦਗੀ ਆ, ਤੇ ਆ ਗੰਦਾ ਨਾਲਾ ਹੀ ਇਹਦਾ ਬਿਸਤਰਾ ਵਾ, ਤੇ ਆ ਗੰਦਾ ਨਾਲਾ ਹੀ ਇਹਦਾ ਘਰ ਆ, ਤੇ ਇਹ ਗੰਦੇ ਨਾਲੇ ਦਾ ਕੂੜਾ ਕਰਕਟ ਹੀ ਇਹਦਾ ਲਜੀਜ਼ ਤੇ ਇਹਦਾ ਮਹਿੰਗਾ ਫੂਡ ਆ ਜਿਹੜਾ ਕੂੜੇ ਚੋਂ ਕੱਢ ਕੇ ਖਾਂਦਾ। ਇਹ ਸਾਡੀ ਟੀਮ ਦਾ ਮੈਂਬਰ ਆ ਰਿਤਿਕ, ਇਹਦੀ ਡਿਊਟੀ ਲਾਈ, ਇਹ ਅੱਜ ਇੱਥੇ ਖੜਾ ਸੀਗਾ, ਇਹਨੇ ਸਾਰਾ ਆ ਕੇ ਚੈੱਕ ਕਰਕੇ ਸਾਨੂੰ ਦੱਸਿਆ ਤੇ ਅਸੀਂ ਇੱਥੇ ਪਹੁੰਚੇ ਹਾਂ। ਜਵਾਕ ਜਿਹੜਾ ਰਾਜਵੀਰ, ਜਿਹਨੇ ਸਾਨੂੰ ਵੀਡੀਓ ਬਣਾ ਕੇ ਭੇਜੀ, ਸ਼ੁਕਰੀਆ ਉਹਦਾ। ਭੈਣੋ ਤੇ ਭਰਾਵੋ, ਐਸੇ ਲੋਕਾਂ ਵੱਲ ਤਾਂ ਦੇਖੋ ਯਾਰ, ਇਹਨਾਂ ਲੋਕਾਂ ਵੱਲ ਤਾਂ ਨਿਗਾਹ ਮਾਰੋ। ਠੀਕ ਆ, ਤੁਹਾਡਾ ਪੈਸਾ ਕਮਾਉਣਾ ਬਹੁਤ ਜ਼ਰੂਰੀ ਆ, ਠੀਕ ਆ, ਤੁਹਾਡੀਆਂ ਵੱਡੀਆਂ ਵੱਡੀਆਂ ਕੋਠੀਆਂ, ਵੱਡੇ ਵੱਡੇ ਕਾਰੋਬਾਰ, ਵੱਡੀਆਂ ਵੱਡੀਆਂ ਕਾਰਾਂ ਹੋਣੀਆਂ ਜ਼ਰੂਰੀ ਆ, ਪਰ ਭਾਈ ਇਨਸਾਨ ਵੀ ਬਣੋ ਯਾਰ।
ਇਹਨੂੰ ਪਤਾ ਨਹੀਂ ਕਿੰਨੀਆਂ ਅੱਖਾਂ ਨੇ ਦੇਖਿਆ ਹੋਊ। ਇਹ ਅੱਖਾਂ ਤੋਂ ਬਿਨਾਂ ਹੋਏ ਬੈਠੇ ਇਸ ਵੀਰ ਨੂੰ ਪਤਾ ਨਹੀਂ ਕਿੰਨੀਆਂ ਅੱਖਾਂ ਨੇ ਦੇਖਿਆ ਹੋਊ, ਤੇ ਅੱਖਾਂ ਨੇ ਦੇਖਦਿਆਂ ਦੇਖਦਿਆਂ ਇਹਦੀਆਂ ਅੱਖਾਂ ਖਤਮ ਕਰਤੀਆਂ। ਤਿੰਨ ਚਾਰ ਸਾਲ ਹੋ ਗਏ ਮਾਤਾ ਕਹਿੰਦੀ ਇੱਥੇ ਰਹਿੰਦੇ ਨੂੰ, ਤੇ ਤਿੰਨ ਚਾਰ ਮਹੀਨੇ ਹੋ ਗਏ ਇਹਨੂੰ ਅੰਨਾ ਹੋਏ ਨੂੰ, ਪਰ ਕੋਈ ਹੱਥ ਇਹਦੇ ਵੱਲ ਨਹੀਂ ਵਧਿਆ ਜਿਹੜਾ ਇਹਨੂੰ ਇੱਥੋਂ ਕੱਢ ਸਕੇ ਇਸ ਨਰਕ ਚੋਂ।